ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ। ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਉਹਦੇ ਰੰਗ ਮਹਿਲ 'ਚ ਲਹੂ ਡੁੱਲ੍ਹਾ, ਗਈ ਲਿੱਬੜ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਕਿਹਨੂੰ ਕਹੀਏ ਅੱਜ ਦੁਪਹਿਰ ਵੇਲੇ, ਲੁੱਟੀ ਗਈ ਅੱਜ ਹੀਰ ਪੰਜਾਬੀਆਂ ਦੀ। ਕੱਲ੍ਹਾ ਸ਼ੇਰ ਨੀ ਚਿਖ਼ਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਪੰਜਾਂ ਤੱਤਾਂ ਦਾ ਜਦੋਂ ਸਾਜ਼ ਟੁੱਟਾ, ਟੁੱਟੀ ਅੱਧ ਚੋਂ ਤਾਣ ਪੰਜਾਬੀਆਂ ਦੀ। ਜਦੋਂ ਜਿੰਦਾਂ ਨੇ ਸੀੜੀ ਤੇ ਵੈਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੀ। ਉਹਦੇ ਫੁੱਲਾਂ ਨੂੰ ਵੇਖ ਕੇ ਕਹਿਣ ਲੋਕੀ, ਤੁਰੀ ਜਾਂਦੀ ਐ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸ ਜਾ ਮੇਰੇ ਢੋਲਣਾ ਵੇ, ਕੌਣ ਸਾਂਭੂਗਾ ਕਮਾਨ ਪੰਜਾਬੀਆਂ ਦੀ। ਧੀਰਜ ਦੇਣ ਵਾਲਾ ਸੁੱਤਾ ਵਿੱਚ ਕਫ਼ਨ, ਬੁੱਝੇ ਕਿਸ ਤਰ੍ਹਾਂ ਧੀਰ ਪੰਜਾਬੀਆਂ ਦੀ। ਕੱਲ੍ਹਾ ਸ਼ੇਰ ਨੀ ਚਿਖ਼ਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ, ਸਿੱਖ ਇਤਿਹਾਸ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਖਾਲਸਾ ਰਾਜ ਦਾ ਅਨੋਖਾ ਇਤਿਹਾਸ। 19ਵੀਂ ਸ਼ਤਾਬਦੀ ਦਾ ਖਾਲਸਾ ਰਾਜ ਦਾ ਇਹ ਰੋਸ਼ਨ ਸੂਰਜ ਸਿੱਖ ਇਤਿਹਾਸ ਦਿਆਂ ਪੰਨਿਆਂ ਤੇ ਹਮੇਸ਼ਾ ਚਮਕਦਾ ਰਹੇਗਾ। ਇਤਿਹਾਸਕਾਰ ਡਾਕਟਰ ਲੈਟਿਨਰ ਲਿਖਦਾ ਹੈ, ਖਾਲਸਾ ਰਾਜ ਦੇ ਵਿੱਚ 22 ਤਰ੍ਹਾਂ ਦੀ ਵਿੱਦਿਆ ਦਿੱਤੀ ਜਾਂਦੀ ਸੀ। ਇੱਥੋਂ ਪੜ੍ਹ ਕੇ ਨਿਕਲਣ ਵਾਲੇ ਵਿਦਿਆਰਥੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੀ ਫਰਾਂਸੀਸੀ, ਇਟਾਲੀਅਨ ਅਤੇ ਅੰਗਰੇਜ਼ੀ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਇੰਜੀਨੀਅਰਿੰਗ ਦੀ ਵਿੱਦਿਆ ਦਿੱਤੀ ਜਾਂਦੀ ਸੀ। ਇੰਜੀਨੀਅਰਿੰਗ, ਡਾਕਟਰਿੰਗ, ਅਸਲਾਬਾਜ਼ੀ ਅਤੇ ਬਾਰੂਦ ਸਾਜ਼ੀ ਕਾ ਹੁਨਰ ਦਿੱਤਾ ਜਾਂਦਾ ਸੀ। ਸ਼ੇਰੇ ਪੰਜਾਬ ਮਹਾਰਾਜਾ ਦੀ ਸੋਚ ਸੀ, ਮੇਰੀ ਕੌਮ ਦੁਨੀਆ ਦੇ ਹਰ ਖੇਤਰ ਦੇ ਵਿੱਚ ਤਰੱਕੀ ਕਰੇ। ਇਸ ਵਾਸਤੇ ਉਹਨਾਂ ਨੇ ਸਕੂਲਾਂ ਅਤੇ ਵਿਦਵਾਨਾਂ ਦੇ ਗੁਜ਼ਾਰੇ ਵਾਸਤੇ ਵੱਡੀਆਂ ਵੱਡੀਆਂ ਜਗੀਰਾਂ ਸਕੂਲਾਂ ਦੇ ਨਾਮ ਕਰਕੇ ਹਰ ਵਿਦਿਆਰਥੀ ਨੂੰ ਵਿੱਦਿਆ ਦੀ ਮੁਫਤ ਸਹੂਲਤ ਦਿੱਤੀ। ਖਾਲਸਾ ਰਾਜ ਦੇ ਸਮੇਂ ਲਾਹੌਰ ਦੇ ਵੱਡੇ ਹਸਪਤਾਲ ਤੇ ਉਸ ਵਿੱਚ ਬਣੇ ਦਵਾਖਾਨਿਆਂ ਦੇ ਮਰੀਜ਼ਾਂ ਵਾਸਤੇ ਮੁਫਤ ਇਲਾਜ ਹੁੰਦਾ ਸੀ, ਜਿਹਦੇ ਵਿੱਚ ਇਲਾਜ ਕਰਨ ਵਾਸਤੇ ਯੂਰਪ ਤੋਂ ਆਏ ਡਾਕਟਰਾਂ ਲਈ ਦਵਾਈਆਂ ਦਾ ਸਾਰਾ ਖਰਚਾ ਮਹਾਰਾਜਾ ਰਣਜੀਤ ਸਿੰਘ ਜੀ ਆਪ ਕਰਦੇ ਸਨ। ਵਿਦੇਸ਼ੀ ਲੇਖਕ ਗ੍ਰਿਫਿਥ ਦੇ ਮੁਤਾਬਿਕ ਖਾਲਸਾ ਰਾਜ ਦੀ ਖੁਸ਼ਹਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਆਪਣਾ ਹਰੇਕ ਕੰਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ ਹੀ ਆਰੰਭ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸਿੱਖ ਧਰਮ, ਗੁਰਬਾਣੀ ਤੇ ਇਤਿਹਾਸ ਨਾਲ ਇੰਨਾ ਪਿਆਰ ਸੀ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੇਕਾਂ ਹੀ ਹੱਥ ਲਿਖਤ ਸਰੂਪ ਤਿਆਰ ਕਰਵਾਏ ਅਤੇ ਖਾਲਸਾ ਰਾਜ ਦੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਕਰਵਾਇਆ ਅਤੇ ਅਣਗਿਣਤ ਗੁਰੂ ਘਰਾਂ ਦਾ ਨਿਰਮਾਣ ਕਰਵਾਇਆ ਅਤੇ ਉਹਨਾਂ ਦੇ ਨਾਮ ਕਰੋੜਾਂ ਦੀ ਸਾਲਾਨਾ ਦੀ ਜਗੀਰ ਲਗਾਈ। ਲੱਖਾਂ ਰੁਪਏ ਖਰਚ ਕਰਕੇ ਮਹਾਨ ਸ਼ਹੀਦਾਂ ਦੀ ਯਾਦਗਾਰੀ ਬਣਵਾਈ ਅਤੇ ਪੁਰਾਣੀ ਯਾਦਗਾਰਾਂ ਨੂੰ ਮੁਰੰਮਤ ਕਰਵਾ ਕੇ ਪੱਕਾ ਕਰਵਾਇਆ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਸੰਗਮਰਮਰ ਅਤੇ ਸੋਨੇ ਦੀ ਸੇਵਾ ਨਹੀਂ ਕਰਵਾਈ, ਬਲਕਿ ਅਨੇਕਾਂ ਮਸਜਿਦਾਂ ਔਰ ਮੰਦਿਰਾਂ ਵਾਸਤੇ ਦਿਲ ਖੋਲ੍ਹ ਕੇ ਦਾਨ ਦਿੱਤਾ। ਜਦੋਂ ਸੰਨ 18 ਦੇ ਵਿੱਚ ਕਸ਼ਮੀਰ ਦੇ ਵਿੱਚ ਅਕਾਲ ਪੈ ਗਿਆ ਸੀ ਤਾਂ ਉੱਥੋਂ ਦੇ ਲੋਕ ਪੰਜਾਬ ਵੱਲ ਨੂੰ ਭੱਜੇ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਗਲੇ ਨਾਲ ਲਾਇਆ ਅਤੇ ਜਦੋਂ ਤੱਕ ਇਹ ਸੰਕਟ ਉਹਨਾਂ ਦੇ ਸਿਰੋਂ ਟਲਿਆ ਨਹੀਂ, ਉਹਨਾਂ ਦੇ ਰਹਿਣ ਤੇ ਖਾਣ ਪੀਣ ਦਾ ਸਾਰਾ ਪ੍ਰਬੰਧ ਖਾਲਸਾ ਰਾਜ ਨੇ ਹੀ ਕੀਤਾ। ਉਸ ਸਮੇਂ ਦਾ ਲੇਖਕ ਗ੍ਰਿਫਿਥ ਦਾ ਪੰਜਾਬ ਚੀਫ ਦੇ ਵਿੱਚ ਲਿਖਦਾ ਹੈ ਕਿ ਮਹਾਰਾਜਾ ਨੇ ਇਸ ਅਕਾਲ ਦੇ ਸਮੇਂ ਕੋਈ 50,000 ਮਣ ਅਨਾਜ ਮੁਫਤ ਵੰਡਿਆ ਸੀ। ਅਨੋਖੇ ਖਾਲਸਾ ਰਾਜ ਦੀ ਕਿਹੜੀ ਕਿਹੜੀ ਗੱਲ ਗਿਣਵਾਵਾਂ। ਇੰਨਾ ਦਾਨ ਪੁੰਨ ਕਰਨ ਵਾਲਾ, ਮੁਫਤ ਸਿੱਖਿਆ ਤੇ ਇਲਾਜ ਦੇਣ ਵਾਲਾ ਖਾਲਸਾ ਰਾਜ ਦਾ ਅਨੋਖਾ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਇਸ ਦੁਨੀਆ ਤੋਂ ਰੁਖਸਤ ਹੋਇਆ ਤਾਂ ਕਰਨਲ ਸਡਨਬਾਜ਼ ਦੇ ਅਨੁਸਾਰ ਉਸ ਸਮੇਂ ਮਹਾਰਾਜੇ ਦੇ ਖਜ਼ਾਨੇ ਵਿੱਚੋਂ 8 ਕਰੋੜ ਰੁਪਏ ਨਗਦ ਅਤੇ ਕਰੀਬ 80 ਕਰੋੜ ਦੇ ਹੀਰੇ ਜਵਾਹਰਾਤ ਸਨ। ਇੰਨਾ ਦਾਨ ਪੁੰਨ ਕਰਨ ਤੋਂ ਬਾਅਦ ਵੀ ਖਾਲਸਾ ਰਾਜ ਦੇ ਖਜ਼ਾਨੇ ਭਰ ਕੇ ਰੱਖਣ ਵਾਲਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਭਾਵੇਂ ਸਰੀਰਕ ਤੌਰ ਤੇ ਚਲੇ ਗਏ ਹਨ, ਪਰ ਆਪਣੇ ਅਨੋਖੇ ਖਾਲਸਾ ਰਾਜ ਦੇ ਕਰਕੇ ਪਰ ਸਿੱਖ ਇਤਿਹਾਸ ਵਿੱਚ ਹਮੇਸ਼ਾ ਜਿੰਦਾ ਰਹਿਣਗੇ। ਜਦੋਂ ਜਦੋਂ ਵੀ ਖਾਲਸਾ ਰਾਜ ਦੀ ਗੱਲ ਚੱਲੇਗੀ, ਸਾਡੀ ਆਉਣ ਵਾਲੀ ਪੀੜ੍ਹੀ ਸਿੱਖ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਰਾਜ ਤੇ ਸਿੱਖ ਰਾਜ ਨੂੰ ਹਮੇਸ਼ਾ ਯਾਦ ਕਰਦੀਆਂ ਰਹਿਣਗੀਆਂ। ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਤੇ ਸੰਖੇਪ ਇਤਿਹਾਸ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।